ਰਵਨੀਤ ਬਿੱਟੂ ਨੇ ਵੀ ਵੱਡਾ ਬਿਆਨ ਦਿੱਤਾ, ਜ਼ਮਾਨਤ ਦੇ ਉੱਤੇ ਹੀ ਸਵਾਲ ਕਰਤੇ, ਕਹਿੰਦੇ ਨੇ ਕਿ ਜ਼ਮਾਨਤ ਤਾਂ ਚੋਰ ਉਚੱਕਿਆਂ ਦੀ ਵੀ ਹੋ ਜਾਂਦੀ ਹੈ, ਜਿਹੜੇ ਕਾਤਲ ਹੁੰਦੇ ਨੇ ਉਹਨਾਂ ਦੀ ਵੀ ਹੋ ਜਾਂਦੀ ਹੈ।
ਗਲਤੀ ਨਾਲ ਬੀਜੇਪੀ ਨੇ ਉਹਨਾਂ ਨੂੰ ਮਿਨਿਸਟਰ ਬਣਾ ਦਿੱਤਾ, ਪਤਾ ਨਹੀਂ ਕੀ ਸੋਚ ਕੇ ਬਣਾਇਆ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਭੱਦੀ ਸ਼ਤਾਬਦੀ ਲਈ ਬੋਲਣਾ, ਮੇਰਾ ਖਿਆਲ ਆ ਇਹ ਕਿਸੇ ਪੋਲੀਟੀਸ਼ੀਅਨ ਜਿਹੜਾ ਕਿ ਇੱਕ ਸੀਜ਼ਨਡ ਪੋਲੀਟੀਸ਼ੀਅਨ ਹੁੰਦਾ, ਮੇਰਾ ਖਿਆਲ ਉਹਦੇ ਮੂੰਹ 'ਚ ਤੋਂ ਚੰਗੀ ਨਹੀਂ ਲੱਗਦੀ। ਪਰ ਮੈਂ ਇੱਥੋਂ ਇਹ ਦੇਖਿਆ ਵੀ ਉਹ ਵਾਕਈ ਮੰਦਬੁੱਧੀ ਹੈਗੇ ਨੇ ਔਰ ਮੰਦਬੁੱਧੀ ਹੀ ਰਹਿਣਗੇ, ਜਿਨ੍ਹਾਂ ਦਾ ਸਿਆਸਤ ਦੇ ਨਸ਼ੇ 'ਚ ਆ ਕੇ ਇੰਨੇ ਅਹਿਸਾਨ ਫਰਾਮੋਸ਼ ਨਹੀਂ ਹੋ ਜਾਣਾ ਚਾਹੀਦਾ। ਜਿਹੜੀ ਪਾਰਟੀ ਨੇ ਉਹਨਾਂ ਨੂੰ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਾਇਆ, ਮੈਂ ਕੋਈ ਕਾਂਗਰਸ ਦਾ ਹਮਾਇਤੀ ਨਹੀਂ ਹੈਗਾ ਇਹਨਾਂ ਦੀ ਪਾਰਟੀ ਪੁਰਾਣੀ ਦਾ, ਪਰ ਵੀ ਜਿਹੜੀ ਪਾਰਟੀ ਨੇ ਤੁਹਾਨੂੰ ਇੰਨਾ ਕੁਝ ਦਿੱਤਾ ਹੋਵੇ, ਤੁਸੀਂ ਉਹਦੇ ਬਾਰੇ ਮੰਦੀ ਸ਼ਤਾਬਦੀ ਬੋਲੋ ਤੇ ਮੇਰਾ ਖਿਆਲ ਹੈ ਇਹ ਇੱਕ ਬੜੀ ਇੱਕ ਨਿੰਦਾਯੋਗ ਗੱਲ ਹੈਗੀ ਹੈ।
ਤੁਸੀਂ ਤੁਸੀਂ ਰਾਹੁਲ ਗਾਂਧੀ ਵਾਲੇ ਬਿਆਨ ਦੀ ਗੱਲ ਕਰ ਰਹੇ ਹੋ?
ਹਾਂ, ਰਾਹੁਲ ਗਾਂਧੀ ਤੇ ਕੇਜਰੀਵਾਲ, ਮਤਲਬ ਦੇਖੋ ਨਾ ਜੀ,
ਉਹ ਲੋਕ ਸਭਾ ਇਲੈਕਸ਼ਨਾਂ ਤੋਂ ਪਹਿਲਾਂ ਵੀ ਇਹ ਸ਼ਬਦ ਕਾਫੀ ਵਾਰ ਸੁਣਨ ਨੂੰ ਮਿਲਿਆ ਤੁਹਾਡੇ ਜ਼ੁਬਾਨੀ।
ਉਹੀ ਗੱਲ ਆ ਜਾਂਦੀ, ਕਹਿੰਦੇ ਯਾਰ ਮੇਰਾ ਤਿਤਲੀਆਂ ਵਰਗਾ, ਕਦੇ ਇਸ ਫੁੱਲ ਤੇ ਤੇ ਕਦੀ ਉਸ ਫੁੱਲ ਤੇ, ਤੇ ਇਹ ਜਨਾਬ ਦਾ ਪਤਾ ਨਹੀਂ ਕਦੋਂ ਭੰਵਰੇ ਨੇ ਫੁੱਲ ਦਾ ਰਸ ਪੀ ਕੇ ਉੱਡ ਜਾਣਾ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਤੁਸੀਂ ਵੀ ਕਾਂਗਰਸ ਛੱਡ ਕੇ ਆਪ ਵਿੱਚ ਆਏ ਹੋ, ਉਹ ਜਿਹੜਾ ਵਾ ਸਿਨੈਰੀਓ ਅਲੱਗ ਚੱਲਦਾ ਰਿਹਾ, ਪਰ ਤੁਸੀਂ ਇਹ ਸ਼ਬਦ ਕਿਉਂ ਕਹਿ ਰਹੇ ਹੋ?
ਯਾਰ ਕਹਿਣ ਦੀ ਗੱਲ ਨਹੀਂ ਹੁੰਦੀ, ਗੱਲ ਤਾਂ ਇੱਕ ਤੁਹਾਡੀ ਸ਼ਬਦਾਂ ਦੀ ਮਰਿਆਦਾ ਦੀ ਹੁੰਦੀ ਆ ਕਿ ਤੁਸੀਂ ਸਮਾਜ 'ਚ ਵਿਚਰਦੇ ਹੋ, ਤੁਹਾਨੂੰ ਲੋਕਾਂ ਨੇ ਅੱਛੇ ਰੁਤਬਿਆਂ ਤੇ ਅਹੁਦਿਆਂ ਤੇ ਬਿਠਾਇਆ ਹੋਇਆ, ਤੇ ਉੱਥੇ ਬੈਠ ਕੇ ਤੁਸੀਂ ਐਸੀਆਂ ਸ਼ਬਦਾਵਲੀ ਦੀਆਂ ਗੱਲਾਂ ਕਰੋ, ਮੇਰਾ ਖਿਆਲ ਇਹ ਅੱਛੀਆਂ ਗੱਲਾਂ ਨਹੀਂ ਹੈਗੀਆਂ। ਜੇ ਕੋਈ ਵਿਰੋਧੀ ਵੀ ਚੰਗਾ ਕੰਮ ਕਰਦਾ, ਸਾਨੂੰ ਉਹਦੀ ਵੀ ਉਸਤਤ ਕਰਨੀ ਚਾਹੀਦੀ ਆ, ਉਹਦੀ ਵਡਿਆਈ ਕਰਨੀ ਚਾਹੀਦੀ ਆ। ਜੇ ਤੁਸੀਂ ਹਰ ਵਕਤ ਤੁਸੀਂ ਵਿਰੋਧੀਆਂ ਨੂੰ ਭੰਡੀ ਜਾਓ, ਮੇਰਾ ਖਿਆਲ ਉਹ ਵੀ ਕੋਈ ਅੱਛੀ ਨਹੀਂ ਗੱਲ ਹੁੰਦੀ। ਸੀਜ਼ਨਡ ਪੋਲੀਟੀਸ਼ੀਅਨ ਤਾਂ ਇਹੀ ਹੁੰਦਾ ਵੀ ਜੋ ਸੱਚ ਆ ਉਹ ਸੱਚ ਕਹੇ, ਜੋ ਝੂਠ ਆ ਝੂਠ ਕਹੇ।
ਵਿਰੋਧੀ ਇਹ ਵੀ ਸਵਾਲ ਚੱਕਦੇ ਨੇ, ਕਹਿੰਦੇ ਨੇ ਕਿ ਆਪਣੀ ਪਤਨੀ ਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਦੋ ਦਿਨ ਦਾ ਸਮਾਂ ਮੰਗਿਆ, ਜੇ ਅਸਤੀਫਾ ਦਿੱਤਾ ਸੀ ਤੇ ਮੁੱਖ ਮੰਤਰੀ ਵੀ ਨਾਲ ਦੀ ਨਾਲ ਐਲਾਨ ਹੋ ਸਕਦਾ ਸੀਗਾ।
ਧਰਮ ਪਤਨੀ ਨੂੰ ਹੀ ਬਣਾਉਣਾ ਤਾਂ ਜਦੋਂ ਜੇਲ੍ਹ 'ਚ ਗਏ ਸੀ ਉਦੋਂ ਹੀ ਬਣਾ ਦਿੰਦੇ, ਜੇ ਉਦੋਂ ਨਹੀਂ ਬਣਾਇਆ ਹੁਣ ਵੀ ਬਣਾ ਦੇਣਗੇ ਤਾਂ ਉਹਨਾਂ ਨੇ ਆਪਣਾ ਦੇਖਣਾ ਨਾ ਕਿ ਅਸੀਂ ਪਾਰਟੀ ਨੂੰ ਕਿੱਦਾਂ ਚਲਾਉਣਾ। ਠੀਕ ਆ, ਸਾਡੇ ਸੁਨੀਤਾ ਭੈਣ ਜੀ ਬੜੇ ਅੱਛੇ ਨੇ, ਸੂਝਵਾਨ ਨੇ, ਇੰਟੈਲੀਜੈਂਟ ਨੇ, ਉਹ ਵੀ ਆਫੀਸਰ ਨੇ, I R S officer ਨੇ, ਇਸ ਕਰਕੇ ਜੋ ਵੀ ਬਣਦੇ ਆ ਤਾਂ ਸਾਨੂੰ ਖੁਸ਼ੀ ਹੈ, ਸਾਨੂੰ ਕੋਈ ਗੱਲ।
ਪਾਰਟੀ ਨਾਲ ਜਿਹੜਾ ਵੀ ਕੋਈ ਕੰਮ ਹੁੰਦਾ, ਤੁਸੀਂ ਪਿਛਲੀ ਸਰਕਾਰਾਂ ਦੇ ਉੱਤੇ ਦੋਸ਼ ਲਾਉਂਦੇ ਹੋ, ਪਰ ਤੁਹਾਡੇ ਸਰਕਾਰਾਂ ਦੇ ਤਾਂ ਪੈਚ ਵਰਕ ਵੀ ਨਹੀਂ ਲੱਗਿਆ। ਕਹਿੰਦੇ ਤੁਹਾਡੇ ਘਰ ਦੇ ਬਾਹਰ ਦੋ ਮਹੀਨੇ 'ਚ ਬਣੀ ਸੜਕਾਂ ਟੁੱਟ ਜਾਂਦੀਆਂ, ਵਿਰੋਧੀ ਲਾਈਵ ਹੋ ਹੋ ਕੇ ਤੁਹਾਡੇ ਤੇ ਵੱਡੇ ਐਲੀਗੇਸ਼ਨ ਲਾ ਰਹੇ ਨੇ।
ਮੈਂ ਕਿਸੇ ਵਿਰੋਧੀ ਵਿਰੋਧੀ ਨੂੰ ਨਹੀਂ ਜਾਣਦਾ, ਨਾ ਮੇਰਾ ਕੋਈ ਵਿਰੋਧੀ ਹੈਗਾ। ਤੇ ਬਾਕੀ ਤੁਸੀਂ ਮੇਰਾ ਏਰੀਆ ਦੇਖੋ, ਸਾਰੇ ਦਾ ਸਾਰਾ ਇੱਕ ਸੌ ਪੰਜਾਹ ਕਰੋੜ ਦੇ ਕੰਮ ਕਰਾਏ ਨੇ ਔਨ ਰਿਕਾਰਡ। ਉਹ ਤਾਂ ਬੁੱਕ ਅੰਦਰੋਂ ਮੰਗਵਾ ਕੇ ਹੁਣ ਤੁਹਾਨੂੰ ਦਿਖਾ ਵੀ ਦੇਣਾ, ਮੈਂ ਕਿਹਾ ਤੁਹਾਨੂੰ ਪਹਿਲਾਂ ਵੀ ਦਿਖਾਈ ਆ।
ਜਿਹੜਾ ਰਿਪੋਰਟ ਕਾਰਡ।
ਠੀਕ ਹੈ, ਬਾਕੀ ਬਾਕੀ ਹਾਂ ਬਾਕੀ ਆ ਬਰਸਾਤਾਂ ਰੁਕ ਜਾਣ, ਉਸ ਤੋਂ ਬਾਅਦ ਜਿਹੜੇ ਮੇਰੇ ਲੁੱਕ ਦੇ ਕੰਮ ਨੇ, ਜਿਵੇਂ ਸਰਾਭਾ ਨਗਰ ਸਾਡਾ ਸਾਰਾ ਪੱਟਿਆ ਪਿਆ, ਉਹ ਅਸੀਂ ਤਿਆਰ ਕਰਨਾ, ਪੱਖੋਵਾਲ ਰੋਡ ਦੇ ਤਿਆਰੀ ਹੋਣ ਵਾਲੀ ਪਈ ਆ।
ਆਮ ਆਦਮੀ ਪਾਰਟੀ ਦੇ ਸੁਪਰੀਮੋ Arvind kejriwal ਵੱਲੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਤੇ ਬਹੁਤ ਜਲਦ ਦਿੱਲੀ ਦੇ ਨਵੇਂ ਮੁੱਖ ਮੰਤਰੀ ਦਾ ਐਲਾਨ ਹੋਵੇਗਾ। ਇਸ ਸਾਰੇ ਮੁੱਦੇ ਨੂੰ ਲੈ ਕੇ ਵਿਰੋਧੀ ਧਿਰਾਂ ਜਿੱਥੇ ਇਸ ਬਿਆਨ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਬਿਆਨ ਦਿੰਦੀਆਂ ਹੋਈਆਂ ਨਜ਼ਰ ਆ ਰਹੀਆਂ, ਉੱਥੇ ਆਮ ਆਦਮੀ ਪਾਰਟੀ ਦੇ ਨੇਤਾ ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਨੇ, ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਲੁਧਿਆਣਾ ਹਲਕਾ ਵੈਸਟ ਦੇ ਐਮਐਲਏ ਗੁਰਪ੍ਰੀਤ ਗੋਗੀ। ਗੋਗੀ ਜੀ, ਸਵਾਗਤ ਹੈ ਤੁਹਾਡਾ।
Charcha ਦਾ ਮੈਂ ਸਵਾਗਤ ਕਰਦਾ ਜੀ, ਧੰਨਵਾਦ।
ਗੋਗੀ ਜੀ, Arvind kejriwal ਵੱਲੋਂ ਕੱਲ ਇੱਕ ਜੇਲ੍ਹ ਤੋਂ ਆਉਣ ਤੋਂ ਬਾਅਦ ਕੱਲ ਇੱਕ ਬਹੁਤ ਵੱਡਾ ਫੈਸਲਾ ਲਿੱਤਾ ਗਿਆ। ਆਮ ਆਦਮੀ ਪਾਰਟੀ ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੀ ਹੈ?
ਦੇਖੋ, ਇਹ ਇੱਕ ਜਿਹੜਾ ਕ੍ਰਾਂਤੀਕਾਰੀ ਸਾਡੇ ਸੁਪਰੀਮੋ ਨੇ ਕੇਜਰੀਵਾਲ ਸਾਹਿਬ, ਔਰ ਜੋ ਉਹਨਾਂ ਨੇ ਫੈਸਲੇ ਲਏ ਨੇ ਉਹ ਲੋਕ ਹਿੱਤ ਵਾਸਤੇ ਲਏ ਨੇ। ਜਿਸ ਤਰੀਕੇ ਨਾਲ ਉਹਨਾਂ ਨੂੰ ਮਾੜੀ ਸ਼ਤਾਬਦੀ ਦੂਜੀ ਪਾਰਟੀਆਂ ਵੱਲੋਂ ਬੋਲੀ ਗਈ, ਕਿਤੇ ਕੁਛ ਕਿਹਾ ਗਿਆ, ਕੁਛ ਮਾੜੇ ਤੋਂ ਮਾੜੇ, ਮੈਂ ਆਪਣੇ ਮੂੰਹ ਚੋਂ ਸ਼ਬਦ ਕਹਿੰਦਾ ਅੱਛਾ ਨਹੀਂ ਲੱਗਦਾ। ਮਤਲਬ ਜੋ ਉਹਨਾਂ ਦੇ ਕਰੈਕਟਰ ਬਾਰੇ ਦੱਸ ਕੇ ਔਰ ਉਹਨਾਂ ਨੂੰ ਝੂਠੇ ਕੇਸਾਂ 'ਚ ਫਸਾ ਕੇ ਤੇ ਉਹਨਾਂ ਨੂੰ ਜਿਹੜਾ ਉਹਨਾਂ ਨੇ ਇੱਕ ਸੌ ਸਤੱਤਰ ਦਿਨ ਦੇ ਕਰੀਬ ਜੇਲ੍ਹ 'ਚ ਡੱਕ ਕੇ ਰੱਖਿਆ, ਉਹਨਾਂ ਦਾ ਉਹ ਕੀਮਤੀ ਸਮਾਂ ਜਿਹੜਾ ਕਿ ਦਿੱਲੀ ਦੇ ਵਿਕਾਸ ਵਾਸਤੇ ਲਾਉਣਾ ਸੀ, ਉਹਨਾਂ ਨੇ ਪੰਜਾਬ ਦੇ ਵਿਕਾਸ ਵਾਸਤੇ ਲਾਉਣਾ ਸੀ, ਦੇਸ਼ ਦੇ ਵਿਕਾਸ ਵਾਸਤੇ ਲਾਉਣਾ ਸੀ, ਉਹ ਸਮਾਂ ਜੋ ਉਹਨਾਂ ਦਾ ਖਰਾਬ ਕੀਤਾ, ਇਹ ਬਹੁਤ ਮੰਦਭਾਗੀ ਗੱਲ ਆ। ਇੱਦਾਂ ਦੀ ਓਛੀ ਰਾਜਨੀਤੀ ਮੇਰਾ ਖਿਆਲ ਆ ਸਾਨੂੰ ਕਿਸੇ ਨਾਲ ਨਹੀਂ ਕਰਨੀ ਚਾਹੀਦੀ। ਠੀਕ ਹੈ, ਪਾਰਟੀਆਂ ਵੱਖਰੀਆਂ ਵੱਖਰੀਆਂ ਨੇ, ਆਈਡੀਓਲੋਜੀ ਵੱਖਰੀ ਵੱਖਰੀ, ਵਿਚਾਰਧਾਰਾ ਵੱਖਰੀ ਹੁੰਦੀ ਆ, ਪਰ ਕੁਛ ਸੋਸ਼ਲੀ ਵੀ ਬੰਦੇ ਨੂੰ ਹੋਣਾ ਚਾਹੀਦਾ ਵੀ ਨਹੀਂ ਅਸੀਂ ਇੰਨੇ ਵੀ ਆਪਣੇ ਰਾਜਨੀਤੀ ਮਿਆਰ ਤੋਂ ਨੀਚੇ ਨਾ ਗਿਰ ਜਾਈਏ ਤਾਂ ਕਿ ਜਿਹਦੇ ਨਾਲ ਅਸੀਂ ਲੋਕਾਂ ਨੂੰ ਕੱਲ੍ਹ ਨੂੰ ਜਵਾਬ ਦੇਣੇ ਮੁਸ਼ਕਲ ਹੋ ਜਾਣ।
ਪਰ ਬੀਜੇਪੀ ਦੇ ਮਨਜਿੰਦਰ ਸਿਰਸਾ ਕਹਿੰਦੇ ਨੇ ਕਿ ਭ੍ਰਸ਼ਟਾਚਾਰ ਦੇ ਕੇਸ ਵਿੱਚ ਗਏ ਨੇ, ਭ੍ਰਸ਼ਟ ਨੇ Arvind kejriwal, ਤੇ ਸੁਪਰੀਮ ਕੋਰਟ ਨੇ ਅੱਜ ਤੱਕ ਇਸ ਜ਼ਮਾਨਤ ਦੇਣ ਵਾਲੇ ਇਸ ਤਰ੍ਹਾਂ ਦੀ ਟਿੱਪਣੀਆਂ ਨਹੀਂ ਕੀਤੀਆਂ ਜਿਸ ਤਰ੍ਹਾਂ ਦੀ ਰੈਸਟ੍ਰਿਕਸ਼ਨ ਲਾਈ ਆ, ਇਸ ਕਰਕੇ ਮਜਬੂਰੀ ਵਿੱਚ ਉਹਨਾਂ ਨੂੰ ਇਹ ਜਿਹੜਾ ਫੈਸਲਾ ਚੱਕਣਾ ਪਿਆ ਵਾ।
ਦੇਖੋ, ਮਨਿੰਦਰ ਸਿਰਸਾ ਜਿਹੜੇ ਨੇ ਉਹ ਇੱਕ ਪਹਿਲਾਂ ਮੇਰਾ ਖਿਆਲ ਉੱਥੋਂ ਦੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਕੋਈ ਪ੍ਰਧਾਨ ਪ੍ਰਧੂਨ ਰਹੇ ਨੇ, ਹੈ ਨਾ। ਉਹਨਾਂ ਨੂੰ ਵੀ ਮਰਿਆਦਾ 'ਚ ਗੱਲ ਕਰਨੀ ਚਾਹੀਦੀ ਆ ਵੀ ਐਡੀ ਓਛੀ ਰਾਜਨੀਤੀ ਮੇਰੇ ਹਿਸਾਬ ਨਾਲ ਨਹੀਂ ਕਰਨੀ ਚਾਹੀਦੀ ਕਿ ਕਿਹੜੇ ਉਹਨਾਂ ਕੋਲੋਂ ਕੋਈ ਚਾਰਜ ਫਰੇਮ ਹੋ ਗਏ, ਕਿਹੜੇ ਕੋਈ ਰਿਕਵਰੀ ਹੋ ਗਈ, ਜਿਹੜਾ ਵੀ ਤੁਸੀਂ ਐਡੀ ਐਡੀਆਂ ਗੱਲਾਂ ਕਰਦੇ ਹੋ। ਐ ਤਾਂ ਮੈਂ ਤੁਹਾਨੂੰ ਕਹਿ ਦਿੰਦਾ ਹੁਣੇ, ਕਿਸੇ 'ਤੇ ਦੋਸ਼ ਲਾਉਣਾ ਔਰ ਦੋਸ਼ ਤੋਂ ਬਾਅਦ ਉਹਨੂੰ ਤੈਅ ਕਰਕੇ ਸਬੂਤਾਂ ਦੇ ਨਾਲ ਚਲਾਨ ਪੇਸ਼ ਕਰਨਾ, ਇਹ ਗੱਲਾਂ ਉਦੋਂ ਕਲੀਅਰ ਹੁੰਦੀਆਂ ਨੇ। ਇਹ ਐਵੇਂ ਤੁਸੀਂ ਇਨਵੈਸਟੀਗੇਸ਼ਨ ਅਜੇ ਹੋ ਰਹੀ ਆ, ਤੁਸੀਂ ਇਨਵੈਸਟੀਗੇਸ਼ਨ ਵੀ ਤੁਸੀਂ ਜਿਹੜੇ ਕੇਸ ਝੂਠੇ ਪਏ ਆ, ਇਸ ਜਿਹੜੀਆਂ ਤੁਹਾਡੀਆਂ ਏਜੰਸੀਜ਼ ਨੇ ਉਹਨਾਂ ਦਾ ਤੁਸੀਂ ਮਿਸਯੂਜ਼ ਕਰ ਰਹੇ ਹੋ, ਅਤੇ ਇਸ ਕਰਕੇ ਇਹ ਚੀਜ਼ਾਂ ਮੇਰਾ ਖਿਆਲ ਆ ਵੀ ਇੱਕ ਸਿਆਣੇ ਪੋਲੀਟੀਸ਼ੀਅਨ ਦੇ ਮੂੰਹ 'ਤੇ ਅੱਛੀਆਂ ਨਹੀਂ ਲੱਗਦੀਆਂ।
ਤੇ ਦੂਜੇ ਪਾਸੇ ਲੁਧਿਆਣਾ ਤੋਂ ਹੀ ਮੈਂਬਰ ਪਾਰਲੀਮੈਂਟ ਰਹੇ ਰਵਨੀਤ ਬਿੱਟੂ ਨੇ ਵੀ ਵੱਡਾ ਬਿਆਨ ਦਿੱਤਾ, ਜ਼ਮਾਨਤ ਦੇ ਉੱਤੇ ਹੀ ਸਵਾਲ ਕਰਤੇ, ਕਹਿੰਦੇ ਨੇ ਕਿ ਜ਼ਮਾਨਤ ਤਾਂ ਚੋਰ ਉਚੱਕਿਆਂ ਦੀ ਵੀ ਹੋ ਜਾਂਦੀ ਆ, ਜਿਹੜੇ ਕਾਤਲ ਹੁੰਦੇ ਨੇ ਉਹਨਾਂ ਦੀ ਵੀ ਹੋ ਜਾਂਦੀ ਆ, ਜ਼ਮਾਨਤ ਹੋ ਗਈ ਤਾਂ ਫਿਰ ਕਿੰਨੀ ਕੁ ਵੱਡੀ ਗੱਲ ਹੋ ਗਈ, ਹਾਲੇ ਇਹਦਾ ਟਰਾਇਲ ਚੱਲਣਾ ਵਾ ਤੇ ਉਹਦੇ ਵਿੱਚ ਜਿਹੜਾ ਵਾ ਸਾਰਾ ਸਾਬਤ ਹੋਣਾ ਵਾ।
ਵੈਸੇ ਤਾਂ ਮੈਂ ਮੈਂਬਰ ਪਾਰਲੀਮੈਂਟ ਜੋ ਕਿ ਹੁਣ ਗਲਤੀ ਨਾਲ ਬੀਜੇਪੀ ਨੇ ਉਹਨਾਂ ਨੂੰ ਮਿਨਿਸਟਰ ਬਣਾ ਦਿੱਤਾ, ਪਤਾ ਨਹੀਂ ਕਿਸ ਕੀ ਸੋਚ ਕੇ ਬਣਾਇਆ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਬਈ ਇੱਕ ਐਸੀ ਭੱਦੀ ਸ਼ਤਾਬਦੀ ਲਈ ਬੋਲਣਾ, ਮੇਰਾ ਖਿਆਲ ਆ ਇੱਕ ਕਿਸੇ ਪੋਲੀਟੀਸ਼ੀਅਨ ਜਿਹੜਾ ਕਿ ਇੱਕ ਸੀਜ਼ਨਡ ਪੋਲੀਟੀਸ਼ੀਅਨ ਹੁੰਦਾ, ਮੇਰਾ ਖਿਆਲ ਉਹਦੇ ਮੂੰਹ 'ਚ ਤੋਂ ਚੰਗੀ ਨਹੀਂ ਲੱਗਦੀ। ਪਰ ਮੈਂ ਇੱਥੋਂ ਇਹ ਦੇਖਿਆ ਵੀ ਉਹ ਵਾਕਈ ਮੰਦਬੁੱਧੀ ਹੈਗੇ ਨੇ ਔਰ ਮੰਦਬੁੱਧੀ ਹੀ ਰਹਿਣਗੇ, ਜਿਨ੍ਹਾਂ ਦਾ ਜਿਹੜੀ ਪਾਰਟੀ ਨੇ ਉਹਨਾਂ ਨੂੰ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਾਇਆ। ਮੈਂ ਕੋਈ ਕਾਂਗਰਸ ਦਾ ਹਮਾਇਤੀ ਨਹੀਂ ਹੈਗਾ ਇਹਨਾਂ ਦੀ ਪਾਰਟੀ ਪੁਰਾਣੀ ਦਾ, ਪਰ ਵੀ ਜਿਹੜੀ ਪਾਰਟੀ ਨੇ ਤੁਹਾਨੂੰ ਇੰਨਾ ਕੁਝ ਦਿੱਤਾ ਹੋਵੇ, ਤੁਸੀਂ ਉਹਦੇ ਬਾਰੇ ਮੰਦੀ ਸ਼ਤਾਬਦੀ ਬੋਲੋ ਤੇ ਮੇਰਾ ਖਿਆਲ ਹੈ ਇਹ ਇੱਕ ਬੜੀ ਇੱਕ ਨਿੰਦਾਯੋਗ ਗੱਲ ਹੈਗੀ ਹੈ।
ਤੁਸੀਂ ਤੁਸੀਂ ਰਾਹੁਲ ਗਾਂਧੀ ਵਾਲੇ ਬਿਆਨ ਦੀ ਗੱਲ ਕਰ ਰਹੇ ਹੋ?
ਹਾਂ, ਰਾਹੁਲ ਗਾਂਧੀ ਤੇ ਕੇਜਰੀਵਾਲ, ਸ- ਮਤਲਬ ਦੇਖੋ ਨਾ ਜੀ, ਕੋਈ ਵੀ ਆਫਟਰ ਉਹ ਵੀ ਨੈਸ਼ਨਲ ਲੀਡਰ ਨੇ, ਠੀਕ ਹੈ, ਤੇ ਠੀਕ ਹੈ ਉਹਨਾਂ ਦੇ ਵੀ ਅ, ਪੁਰਾਣਿਆਂ ਨੇ, ਪੁਰਖਿਆਂ ਨੇ ਆਪਣੇ ਦੇਸ਼ ਨੂੰ ਬਚਾਉਣ ਵਾਸਤੇ ਕਈ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਯਾਰ। ਕੋਈ ਸਾਨੂੰ ਅਸੀਂ ਉਹਨੂੰ ਇੰਨੇ ਅਸ- ਆਪਣੀ ਸਿਆਸਤ ਦੇ ਨਸ਼ੇ 'ਚ ਆ ਕੇ ਇੰਨੇ ਅ- ਅਹਿਸਾਨ ਫਰਾਮੋਸ਼ ਨਹੀਂ ਹੋ ਜਾਣਾ ਚਾਹੀਦਾ ਕਿ ਅਸੀਂ ਕਿਸੇ ਦੀ, ਠੀਕ ਆ, ਜੇ ਕੋਈ ਵਿਰੋਧੀ ਵੀ ਚੰਗਾ ਕੰਮ ਕਰਦਾ, ਸਾਨੂੰ ਉਹਦੀ ਵੀ ਉਸਤਤ ਕਰਨੀ ਚਾਹੀਦੀ ਆ, ਉਹਦੀ ਵਡਿਆਈ ਕਰਨੀ ਚਾਹੀਦੀ ਆ। ਜੇ ਤੁਸੀਂ ਹਰ ਵਕਤ ਤੁਸੀਂ ਵਿਰੋਧੀਆਂ ਨੂੰ ਭੰਡੀ ਜਾਓ, ਮੇਰਾ ਖਿਆਲ ਉਹ ਵੀ ਕੋਈ ਅੱਛੀ ਸ਼- ਨਹੀਂ ਗੱਲ ਹੁੰਦੀ। ਸੀਜ਼ਨਡ ਪੋਲੀਟੀਸ਼ੀਅਨ ਤਾਂ ਇਹੀ ਹੁੰਦਾ ਵੀ ਜੋ ਸੱਚ ਆ ਉਹ ਸੱਚ ਕਹੇ, ਜੋ ਝੂਠ ਆ ਝੂਠ ਕਹੇ।
ਪਰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਉਹਨਾਂ ਦੇ ਬਿਆਨ ਨੂੰ? ਤੁਸੀਂ ਵੀ ਉਹਨਾਂ ਨੂੰ ਇੱਕ ਸ਼ਬਦ ਦੇ ਨਾਲ ਅਕਸਰ ਸੰਬੋਧਨ ਕਰਦੇ ਹੋਏ ਨਜ਼ਰ ਆਉਂਦੇ ਹੋ। ਪਹਿਲਾਂ ਵੀ ਇਲੈਕਸ਼ਨਾਂ ਤੋਂ, ਲੋਕ ਸਭਾ ਇਲੈਕਸ਼ਨਾਂ ਤੋਂ ਪਹਿਲਾਂ ਵੀ ਇਹ ਸ਼ਬਦ ਕਾਫੀ ਵਾਰ ਸੁਣਨ ਨੂੰ ਮਿਲਿਆ ਤੁਹਾਡੇ ਜ਼ੁਬਾਨੀ।
ਨਹੀਂ, ਮੈਂ ਉਹੀ ਕਹਿੰਦਾ ਨਾ, ਇਹ ਬੇਤੁਕੀਆਂ ਗੱਲਾਂ, ਇਹ ਮੰਦਬੁੱਧੀ ਬੱਚੇ ਵਾਲੀਆਂ ਗੱਲਾਂ ਜੋ ਇਹ ਕਰਦੇ ਨੇ, ਤੇ ਇਸ ਤਰੀਕੇ ਨਾਲ ਤਾਂ ਸਾਬਤ ਹੀ ਹੋ ਗਿਆ ਵੀ ਇਹ ਅ, ਮਤਲਬ ਕਿਸੇ ਦੇ ਵੀ ਸਖੇ ਨਹੀਂ ਹੈ, ਕਿਸੇ ਦੇ ਨਾਲ ਵੀ ਇਹ ਲਾਇਲ ਨਹੀਂ ਇਹ ਚੱਲ ਸਕਦੇ। ਅੱਜ ਉੱਧਰ ਤਾਕਤ ਮਿਲੀ ਆ, ਕੱਲ੍ਹ ਨੂੰ ਕਿਤੇ ਹੋਰ ਮਿਲੂਗੀ। ਉਹੀ ਗੱਲ ਆ ਜਾਂਦੀ, ਕਹਿੰਦੇ ਯਾਰ ਮੇਰਾ ਤਿਤਲੀਆਂ ਵਰਗਾ, ਕਦੇ ਇਸ ਫੁੱਲ ਤੇ ਤੇ ਕਦੀ ਉਸ ਫੁੱਲ ਤੇ। ਤੇ ਇਹ ਜਨਾਬ ਦਾ ਪਤਾ ਨਹੀਂ ਕਦੋਂ ਅ, ਭੰਵਰੇ ਨੇ ਫੁੱਲ ਦਾ ਰਸ ਪੀ ਕੇ ਉੱਡ ਜਾਣਾ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਤਾਂ ਪਾਰਟੀਆਂ ਤਾਂ ਕਈ ਨੇਤਾ ਬਦਲਦੇ ਰਹੇ ਨੇ, ਤੁਸੀਂ ਵੀ ਕਾਂਗਰਸ ਛੱਡ ਕੇ ਆਪ ਵਿੱਚ ਆਏ ਹੋ, ਉਹ ਜਿਹੜਾ ਵਾ ਸਿਨੈਰੀਓ ਅਲੱਗ ਚੱਲਦਾ ਰਿਹਾ, ਪਰ ਤੁਸੀਂ ਇਹ ਸ਼ਬਦ ਕਿਉਂ ਕਹਿ ਰਹੇ ਹੋ?
ਯਾਰ, ਕਹਿਣ ਦੀ ਗੱਲ ਨਹੀਂ ਹੁੰਦੀ, ਗੱਲ ਤਾਂ ਇੱਕ ਤੁਹਾਡੀ ਸ਼ਬਦਾਂ ਦੀ ਮਰਿਆਦਾ ਦੀ ਹੁੰਦੀ ਆ ਕਿ ਤੁਸੀਂ ਸਮਾਜ 'ਚ ਵਿਚਰਦੇ ਹੋ, ਤੁਹਾਨੂੰ ਲੋਕਾਂ ਨੇ ਅੱਛੇ ਰੁਤਬਿਆਂ ਤੇ ਅਹੁਦਿਆਂ ਤੇ ਬਿਠਾਇਆ ਹੋਇਆ, ਤੇ ਉੱਥੇ ਬੈਠ ਕੇ ਤੁਸੀਂ ਐਸੀਆਂ ਸ਼ਬਦਾ- ਸ਼ਬਦਾਵਲੀ ਦੀਆਂ ਗੱਲਾਂ ਕਰੋ, ਮੇਰਾ ਖਿਆਲ ਇਹ ਅੱਛੀਆਂ ਗੱਲਾਂ ਨਹੀਂ ਹੈਗੀਆਂ।
ਤਾਂ ਤੁਹਾਡੇ ਕਹਿਣ ਦਾ ਮਤਲਬ ਜਿਹੜੀ ਪਾਰਟੀ ਦੇ ਵਿੱਚ ਇੰਨੇ ਸਾਲ ਬਿਤਾਏ ਹੋਣ, ਜਿਹੜੇ ਲੀਡਰਾਂ ਦੇ ਅ, ਅਗਵਾਈ ਦੇ ਵਿੱਚ ਤੁਸੀਂ ਇੱਥੇ ਤੱਕ ਪਹੁੰਚੇ ਹੋ, ਉਹਨਾਂ ਦੇ ਬਾਰੇ ਇਸ ਤਰ੍ਹਾਂ ਦੀ ਸ਼ਬਦਾਵਲੀ ਨਹੀਂ ਬੋਲਣੀ ਚਾਹੀਦੀ?
ਬਿਲਕੁਲ ਨਹੀਂ ਬੋਲਣੀ ਚਾਹੀਦੀ, ਅਸੀਂ ਨਹੀਂ ਕਦੇ ਬੋਲੀ, ਠੀਕ ਹੈ। ਲੀਡਰਸ਼ਿਪ ਮਾੜੀ ਹੋ ਸਕਦੀ ਪਾਰਟੀ ਦਾ, ਕੋਈ ਵੀ ਕਿਸੇ ਦੀ ਵੀ ਆਈਡੀਓਲੋਜੀ ਉਹ ਪਾਰਟੀ ਦੀ ਪਾਰਟੀ ਦੇ ਆਪਣੇ ਸੰਵਿਧਾਨਾਂ ਨਾਲ ਚੱਲਦੀ ਹੈਗੀ ਹੈ, ਤੇ ਇਸ ਕਰਕੇ ਸਾਨੂੰ ਆਪਣੇ ਮੇਰਾ ਹਿਸਾਬ ਨਾਲ ਹੱਦ 'ਚ ਰਹਿਣਾ ਚਾਹੀਦਾ ਔਰ ਦੇਖਣਾ ਚਾਹੀਦਾ ਵੀ ਤੁਹਾਨੂੰ ਲੋਕਾਂ ਨੇ ਕਿਹੜਾ ਮੈਂਡੇਟ ਦੇ ਕੇ ਕਿੱਥੇ ਬਿਠਾਇਆ, ਤੇ ਸਾਡੇ ਮੂੰਹ 'ਚੋਂ ਜੋ ਗੱਲ ਨਿਕਲੇਗੀ, ਆਵਾਜ਼ ਨਿਕਲੇਗੀ, ਤੇ ਕਿਆ ਉਹ ਲੋਕ ਅੱਜ ਦੀ ਡੇਟ 'ਚ ਕੋਈ ਸਾਡੇ ਜੋ ਲੋਕ ਨੇ ਬੜੇ ਬਹੁਤ ਹੀ ਬੁੱਧੀਮਾਨ ਔਰ ਅ, ਸੂਝਵਾਨ ਹੋ ਚੁੱਕੇ ਆ, ਉਹ ਹਰ ਬੰਦੇ ਨੂੰ ਪੋਲੀਟੀਸ਼ੀਅਨ ਹੋਵੇ, ਭਾਵੇਂ ਕਿਸੇ ਚੀਜ਼ ਦੀ ਗੱਲ ਹੋਵੇ, ਉਹ ਹਰ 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 ਬੰਦੇ ਤੇ ਉਹਨਾਂ ਦਾ ਚੈੱਕ ਚੈੱਕ ਲੱਗਿਆ ਹੋਇਆ ਕਿ ਵੀ ਕਿਸ ਤਰੀਕੇ ਨਾਲ ਕੋਈ ਗੱਲ ਕਰਦਾ ਤੇ ਉਹਨੂੰ ਕਿੱਦਾਂ ਕਰਨਾ। ਤੇ ਇਸ ਕਰਕੇ ਐਸੀ ਸ਼ਬਦਾਵਲੀ ਮੇਰੇ ਖਿਆਲ ਕਿਸੇ ਵੀ ਲੀਡਰ ਸਾਹਿਬਾਨ ਨੂੰ ਕਿਸੇ ਬਾਰੇ ਵੀ ਨਹੀਂ ਬੋਲਣੀ ਚਾਹੀਦੀ।
ਤਾਂ ਕੀ ਲੱਗਦਾ ਕਿ ਵਿਰੋਧੀ ਇਹ ਵੀ ਸਵਾਲ ਚੱਕਦੇ ਨੇ, ਕਹਿੰਦੇ ਨੇ ਕਿ ਆਪਣੀ ਪਤਨੀ ਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਦੋ ਦਿਨ ਦਾ ਸਮਾਂ ਮੰਗਿਆ, ਜੇ ਅਸਤੀਫਾ ਦਿੱਤਾ ਸੀ ਤੇ ਮੁੱਖ ਮੰਤਰੀ ਵੀ ਨਾਲ ਦੀ ਨਾਲ ਐਲਾਨ ਹੋ ਸਕਦਾ ਸੀਗਾ। ਐਮਐਲਏ ਨੂੰ ਜਿਹੜਾ ਵਾ ਰਾਜੀ ਕਰਨ ਵਾਸਤੇ ਦੋ ਦਿਨ ਦਾ ਸਮਾਂ ਲੈ ਕੇ ਆਪਣੀ ਮੁੱਖ ਪਤਨੀ ਨੂੰ ਮੁੱਖ ਮੰਤਰੀ ਬਣਾਉਣਾ Arvind kejriwal ਨੇ।
ਯਾਰ, ਉਹ ਇੱਕ ਤਿਆਗ ਦੀ ਭਾਵਨਾ ਵਾਲਾ ਇਨਸਾਨ ਹੈ। ਜੇ ਉਹਨੇ ਧਰਮ ਪਤਨੀ ਨੂੰ ਹੀ ਬਣਾਉਣਾ ਹੁੰਦਾ ਤਾਂ ਜਦੋਂ ਜੇਲ੍ਹ 'ਚ ਗਏ ਸੀ ਉਦੋਂ ਹੀ ਬਣਾ ਦਿੰਦੇ। ਜੇ ਉਦੋਂ ਨਹੀਂ ਬਣਾਇਆ ਤਾਂ ਹੁਣ ਵੀ ਬਣਾ ਦੇਣਗੇ। ਤਾਂ ਉਹਨਾਂ ਨੇ ਆਪਣਾ ਦੇਖਣਾ ਨਾ ਕਿ ਅਸੀਂ ਪਾਰਟੀ ਨੂੰ ਕਿੱਦਾਂ ਚਲਾਉਣਾ। ਠੀਕ ਆ, ਸਾਡੇ ਸੁਨੀਤਾ ਭੈਣ ਜੀ ਬੜੇ ਅੱਛੇ ਨੇ, ਸੂਝਵਾਨ ਨੇ, ਇੰਟੈਲੀਜੈਂਟ ਨੇ, ਉਹ ਵੀ ਆਫੀਸਰ ਨੇ, I R S officer ਨੇ। ਇਸ ਕਰਕੇ ਜੋ ਵੀ ਬਣਦੇ ਆ ਤਾਂ ਸਾਨੂੰ ਖੁਸ਼ੀ ਹੈ, ਸਾਨੂੰ ਕੋਈ ਗੱਲ ਪਾਰਟੀ ਦਾ ਹਮੇਸ਼ਾ ਪਾਰਟੀ ਦੇ ਸੰਵਿਧਾਨਾਂ ਨਾਲ ਚੱਲਦੇ ਆ, ਜੋ ਸਾਡਾ ਸੁਪਰੀਮੋ ਕਹੇਗਾ ਅਸੀਂ ਉਹਦੇ ਨਾਲ।
ਪਾਰਟੀ ਨਾਲ ਬਿਲਕੁਲ, ਇਹ ਨੇ ਐਮਐਲਏ ਗੁਰਪ੍ਰੀਤ ਗੋਗੀ, ਜਿਹੜੇ Arvind kejriwal ਦੇ ਅਸਤੀਫੇ ਨੂੰ ਲੈ ਕੇ ਵਿਰੋਧੀ ਧਿਰਾਂ ਜਿਹੜੇ ਬਿਆਨਬਾਜ਼ੀ ਕਰ ਰਹੀਆਂ ਨੇ ਉਹਦੇ ਠੋਕਵੇਂ ਜਵਾਬ ਦੇ ਰਹੇ ਨੇ, ਤੇ ਰਵਨੀਤ ਬਿੱਟੂ ਨੂੰ ਇੱਕ ਵਾਰ ਫਿਰ ਉਹਨਾਂ ਨੇ ਠੋਕਵੇਂ ਜਵਾਬ ਦੇ ਕੇ ਕਿਹਾ ਕਿ ਉਹਨਾਂ ਵੱਲੋਂ ਇਸ ਤਰ੍ਹਾਂ ਦੀ ਸ਼ਬਦਾਵਲੀ ਨਹੀਂ ਵਰਤੀ ਜਾਣੀ ਚਾਹੀਦੀ। ਤੇ ਨਾਲੇ ਇੱਕ ਗਾਣੇ ਦਾ ਵੀ ਜ਼ਿਕਰ ਕੀਤਾ, ਕਹਿੰਦੇ ਯਾਰ ਮੇਰਾ ਤਿਤਲੀਆਂ ਵਰਗਾ, ਕਦੀ ਇਸ ਫੁੱਲ ਤੇ ਕਦੀ ਉਸ ਫੁੱਲ ਤੇ। ਤੇ ਜਦੋਂ ਲੀਡਰ ਇੱਕ ਦੂਜੇ ਪਾਰਟੀਆਂ ਜਾਂਦੇ ਨੇ ਤਾਂ ਉਹਨਾਂ ਨੂੰ ਸ਼ਬਦਾਂ ਦੀ ਮਰਿਆਦਾ ਰੱਖਣੀ ਚਾਹੀਦੀ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv, Ludhiana.